24 ਘੰਟੇ ਪੁਲਿਸ ਲੋਕਾਂ ਦੀ ਸੇਵਾ ਵਿੱਚ ਹੈ ਜੀ। ਜਿਸ ਟਾਈਮ ਵੀ 112 ਦੇ ਕੋਲੋਂ ਕਾਲ ਕਰੋ, ਪੁਲਿਸ ਹਾਜ਼ਰ ਹੈ।
ਜਿਹੜੇ ਇੱਥੇ ਹੁੱਲੜਬਾਜ਼ੀਆਂ ਕਰਦੇ ਨੇ, ਇਹ ਉਹਨਾਂ ਵਾਸਤੇ ਖਬਰ ਹੈ ਕਿ ਹੁਣ ਇੱਥੇ ਹੁੱਲੜਬਾਜ਼ੀਆਂ ਨਹੀਂ ਚੱਲੇਗੀਆਂ। ਜਿਹੜੀ ਪੰਜਾਬ ਪੁਲਿਸ ਆ, ਉਹ ਸਖਤ ਹੋ ਚੁੱਕੀ ਹੈ ਆਪਣੇ ਕਾਨੂੰਨਾਂ ਨੂੰ ਲੈ ਕੇ, ਕਿਉਂਕਿ 24 ਘੰਟੇ ਹੁਣ ਇੱਥੇ ਨਾਕੇ ਤੈਨਾਤ ਰਹਿੰਦੀ ਪੁਲਿਸ ਨੂੰ ਲੈ ਕੇ।
24 ਘੰਟੇ ਪੂਰੇ ਮੋਹਾਲੀ ਤੈਨਾਤ ਰਹਿੰਦੇ ਨੇ। ਐਸਐਸਪੀ ਸਾਹਿਬ ਦਾ ਹੁਕਮ ਹੈ ਦੀਪਕ ਪਾਰਖੀ ਦਾ, ਪੂਰੇ ਮੋਹਾਲੀ ਦੇ ਵਿੱਚ 24 ਘੰਟੇ ਨਾਕੇ, 24 ਘੰਟੇ ਪੁਲਿਸ ਜਿਹੜੀ ਹੈਗੀ ਆ ਲੋਕਾਂ ਦੀ ਸੇਵਾ 'ਚ ਹਾਜ਼ਰ ਹੈ।
ਤੇ ਹੁਣ ਤੱਕ ਕਿੰਨੀਆਂ ਗੱਡੀਆਂ ਚਲਾਨ ਕਰ ਚੁੱਕੇ ਤੁਸੀਂ ਡਰਿੰਕ ਐਂਡ ਡਰਾਈਵ ਦੇ? ਤੇ ਇੱਥੇ ਹੁੱਲੜਬਾਜ਼ੀਆਂ ਸੁਣਨ ਚ ਆਉਂਦਾ ਕਿ ਹੁਣ ਬਹੁਤ ਘੱਟ ਗਈਆਂ, ਪਰ ਹੱਲੇ ਵੀ ਚੱਲ ਰਹੀਆਂ। ਉਹਨਾਂ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਇੱਥੇ ਆ ਕੇ ਹੁੱਲੜਬਾਜ਼ੀਆਂ ਕਰਦੇ ਨੇ?
ਨਹੀਂ, ਹੁਣ ਕੋਈ ਹੁੱਲੜਬਾਜ਼ੀ ਨਹੀਂ ਕਰਦਾ ਜੀ ਇੱਥੇ। ਪਿਛਲੇ ਗੇਟ ਸਾਰੇ ਬੰਦ ਕੀਤੇ ਹੋਏ ਨੇ ਰਸਤੇ, ਕੋਈ ਹੁੱਲੜਬਾਜ਼ੀ ਨਹੀਂ ਕਰਦਾ। ਇਧਰ ਦੀ ਇਨ ਹੈ, ਉਧਰ ਦੀ ਆਊਟ ਹੈ। ਇਹ ਹੁਣ ਸਾਰੇ ਕੰਮ ਬੰਦ ਹੋ ਗਏ, ਹੁਣ ਬਕਾਇਦਾ ਕੈਮਰੇ ਲੱਗੇ ਨੇ ਉਰੇ, ਕੋਈ ਹੁਣ ਇਸ ਜਿਹਾ ਕੰਮ ਨਹੀਂ ਹੁੰਦਾ ਹੈਗਾ। 10, 4 ਤੋਂ 5 ਚਲਾਨ ਕਰ ਚੁੱਕੇ ਡਰਿੰਕ ਡਰਾਈਵ ਦੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Nation Tv, ਮੈਂ ਕ੍ਰਿਸ਼ ਵਰਮਾ। ਇਸ ਵੇਲੇ ਅਸੀਂ ਮੌਜੂਦ ਹਾਂ 3B2 market ਦੇ ਵਿੱਚ, ਜਿਹਨੂੰ ਕਿ ਮੋਹਾਲੀ ਦਾ ਗੇਰੀ ਰੂਟ ਮੰਨਿਆ ਜਾਂਦਾ ਹੈ। ਅੱਜ ਮੌਕੇ ਤੇ ਇੱਥੇ ਕਾਫੀ ਮੁਲਾਜ਼ਮ ਅਫਸਰ ਤੈਨਾਤ ਨੇ, ਜਿਹੜੇ ਗੱਡੀਆਂ ਦੇ ਵਿੱਚ ਡਰਿੰਕ ਐਂਡ ਡਰਾਈਵ ਜਾਂ ਜਿਹੜੇ ਇੱਥੇ ਹੁੱਲੜਬਾਜ਼ੀਆਂ ਕਰਦੇ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀਆਂ ਜਾ ਰਹੀਆਂ ਨੇ। ਸਾਡੇ ਤੁਹਾਨੂੰ ਦਿਖਾ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ, ਇੱਕ ਇੱਕ ਗੱਡੀ ਨੂੰ ਰੋਕ ਕੇ ਡਰਿੰਕ ਐਂਡ ਡਰਾਈਵ ਦੇ ਟੈਸਟ ਕੀਤੇ ਜਾ ਰਹੇ ਨੇ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। 3B2 market ਹੈ, ਜਿੱਥੇ ਲੋਕੀ ਰਾਤ ਨੂੰ ਹੁੱਲੜਬਾਜ਼ੀਆਂ ਜਾਂ ਜੋ ਵੀ ਕਰਦੇ ਆ, ਇਹ ਉਹਨਾਂ ਲਈ ਇੱਕ ਸਿੱਖਿਆ ਕਿ ਇੱਥੇ ਕੋਈ ਵੀ ਹੁੱਲੜਬਾਜ਼ੀ ਜਾਂ ਡਰਿੰਕ ਐਂਡ ਡਰਾਈਵ ਹੁਣ ਨਹੀਂ ਚੱਲੇਗਾ। ਡੇਲੀ ਇੱਥੇ ਪੁਲਿਸ ਦਾ ਨਾਕਾ ਲੱਗਦਾ ਹੈ ਤੇ ਡੇਲੀ ਇੱਥੇ ਚੈਕਿੰਗ ਹੁੰਦੀ ਹੈ। ਇੱਕ ਇੱਕ ਗੱਡੀ ਚੈਕਿੰਗ ਕੀਤੀ ਜਾ ਰਹੀ ਹੈ, ਤੁਹਾਨੂੰ ਦਿਖਾ ਰਹੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਗੱਡੀ ਵੱਲ ਦਿਖਾਣ ਕਿ ਕਿੱਦਾਂ ਉਹਨਾਂ ਦੇ ਉਹ ਲਗਾ ਕੇ ਟੈਸਟ ਕੀਤੇ ਜਾ ਰਹੇ ਨੇ ਡਰਿੰਕ ਐਂਡ ਡਰਾਈਵ ਦਾ। ਜਿਹੜੇ ਇੱਥੇ ਹੁੱਲੜਬਾਜ਼ੀਆਂ ਕਰਦੇ ਨੇ, ਇਹ ਉਹਨਾਂ ਵਾਸਤੇ ਖਬਰ ਹੈ ਕਿ ਹੁਣ ਇੱਥੇ ਹੁੱਲੜਬਾਜ਼ੀਆਂ ਨਹੀਂ ਚੱਲੇਗੀਆਂ। ਜਿਹੜੀ ਪੰਜਾਬ ਪੁਲਿਸ ਆ, ਉਹ ਸਖਤ ਹੋ ਚੁੱਕੀ ਹੈ ਆਪਣੇ ਕਾਨੂੰਨਾਂ ਨੂੰ ਲੈ ਕੇ। ਸਾਡੇ ਨਾਲ ਮੌਕੇ ਤੇ ਕਾਫੀ ਅਫਸਰ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਰ ਜੀ।
ਪਰਵਿੰਦਰ ਜੀ, ਕੀ ਹਾਲ ਚਾਲ ਹੈ?
ਠੀਕ ਹੈ, ਵਧੀਆ ਜੀ।
ਬਹੁਤ ਬਹੁਤ ਸਵਾਗਤ ਤੁਹਾਡਾ Punjab Nation Tv ਤੇ। ਪਰਵਿੰਦਰ ਜੀ, ਇੱਥੇ ਦੇਖਿਆ ਜਾ ਰਿਹਾ ਕਿ ਡੇਲੀ ਹੁਣ ਨਾਕੇ ਲੱਗੇ ਜਾ ਰਹੇ ਨੇ 3B2 ਦੇ ਵਿੱਚ। ਇਕੱਲੇ 3B2 ਦੇ ਵਿੱਚ ਹੀ ਲੱਗੇ ਜਾ ਰਹੇ ਨੇ ਕਿ ਹਰ ਜਗ੍ਹਾ ਲੱਗ ਰਹੇ ਨੇ?
ਨਹੀਂ, ਪੂਰੇ ਮੋਹਾਲੀ ਦੇ ਵਿੱਚ ਹੈ, 24 ਘੰਟੇ ਪੁਲਿਸ ਲੋਕਾਂ ਦੀ ਸੇਵਾ ਵਿੱਚ ਹੈ ਜੀ। ਜਿਸ ਟਾਈਮ ਵੀ 112 ਦੇ ਕੋਲੋਂ ਕਾਲ ਕਰੋ, ਪੁਲਿਸ ਹਾਜ਼ਰ ਹੈ।
ਮਤਲਬ 24 ਘੰਟੇ ਹੁਣ ਇੱਥੇ ਨਾਕੇ ਤੈਨਾਤ ਰਹਿੰਦੀ ਪੁਲਿਸ ਨੂੰ ਲੈ ਕੇ।
24 ਘੰਟੇ ਪੂਰੇ ਮੋਹਾਲੀ ਤੈਨਾਤ ਰਹਿੰਦੇ ਨੇ। ਐਸਐਸਪੀ ਸਾਹਿਬ ਦਾ ਹੁਕਮ ਹੈ ਦੀਪਕ ਪਾਰਖੀ ਦਾ, ਪੂਰੇ ਮੋਹਾਲੀ ਦੇ ਵਿੱਚ 24 ਘੰਟੇ ਨਾਕੇ, 24 ਘੰਟੇ ਪੁਲਿਸ ਜਿਹੜੀ ਹੈਗੀ ਆ ਲੋਕਾਂ ਦੀ ਸੇਵਾ 'ਚ ਹਾਜ਼ਰ ਹੈ।
ਤੇ ਹੁਣ ਤੱਕ ਕਿੰਨੀਆਂ ਗੱਡੀਆਂ ਚਲਾਨ ਕਰ ਚੁੱਕੇ ਤੁਸੀਂ ਡਰਿੰਕ ਐਂਡ ਡਰਾਈਵ ਦੇ? ਤੇ ਇੱਥੇ ਹੁੱਲੜਬਾਜ਼ੀਆਂ ਸੁਣਨ ਚ ਆਉਂਦਾ ਕਿ ਹੁਣ ਬਹੁਤ ਘੱਟ ਗਈਆਂ, ਪਰ ਹੱਲੇ ਵੀ ਚੱਲ ਰਹੀਆਂ। ਉਹਨਾਂ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਇੱਥੇ ਆ ਕੇ ਹੁੱਲੜਬਾਜ਼ੀਆਂ ਕਰਦੇ ਨੇ?
ਨਹੀਂ, ਹੁਣ ਕੋਈ ਹੁੱਲੜਬਾਜ਼ੀ ਨਹੀਂ ਕਰਦਾ ਜੀ ਇੱਥੇ।
ਇਸ ਲਈ ਗੇਟ ਸਾਰੇ ਬੰਦ ਕੀਤੇ ਹੋਏ ਨੇ ਰਸਤੇ, ਕੋਈ ਹੁੱਲੜਬਾਜ਼ੀ ਨਹੀਂ ਕਰਦਾ, ਇੱਧਰ ਦੀ ਇਨ ਉਧਰ ਦੀ ਆਊਟ ਹੈ। ਇਹ ਹੁਣ ਸਾਰੇ ਕੰਮ ਬੰਦ ਹੋ ਗਏ, ਹੁਣ ਬਕਾਇਦਾ ਕੈਮਰੇ ਲੱਗੇ ਹੋਏ ਨੇ ਉਰੇ, ਕੋਈ ਹੁਣ ਇਸ ਦਾ ਕੰਮ ਨਹੀਂ ਹੁੰਦਾ ਹੈਗਾ। 10 4 ਤੋਂ 5 ਚਲਾਨ ਕਰ ਚੁੱਕੇ ਡਰਿੰਕ ਡਰਾਈਵ ਦੇ ਜੀ।
ਤੇ ਪ੍ਰਵਿੰਦਰ ਜੀ, ਕੈਮਰੇ ਤੋਂ ਗੱਲ ਯਾਦ ਆਈ ਮੈਨੂੰ, ਕੈਮਰੇ ਜਿਹੜੇ ਹੁਣ ਨਾ ਮੋਹਾਲੀ ਦੇ ਵਿੱਚ ਲੱਗੇ ਹੋਏ ਨੇ, ਉਹਦੇ ਵਿੱਚ ਕਿਹੜੇ ਕਿਹੜੇ ਚਲਾਨ ਨੇ? ਲੋਕੀ ਕਹਿ ਦਿੰਦੇ ਆ ਕਿ ਨਹੀਂ ਜੀ, ਇਹ ਤਾਂ ਬਸ ਐਵੇਂ ਲਗਾਏ ਹੋਏ ਆ। ਇਹਨਾਂ ਤੁਸੀਂ ਲੋਕਾਂ ਦਾ ਜਿਹੜਾ ਵਹਿਮ ਹੈ, ਇਹ ਕਿੱਦਾਂ ਦੂਰ ਕਰੋਗੇ ਕਿ ਐਵੇਂ ਕੈਮਰੇ ਲੱਗੇ ਆ?
ਨਹੀਂ ਜੀ, ਇਹ ਕੈਮਰੇ ਐਵੇਂ ਨਹੀਂ ਲੱਗੇ ਹੈਗੇ, ਇਹ ਆਪਣਾ ਗਵਰਨਮੈਂਟ ਨੇ ਲਵਾਏ ਨੇ। ਡੇਲੀ ਚਲਾਨ ਹੋ ਰਹੇ ਨੇ, 20,000 30,000 ਡੇਲੀ ਚਲਾਨ ਹੋ ਰਹੇ ਨੇ।
ਕਾਹਦੇ ਕਾਹਦੇ ਚਲਾਨ ਹੈ? ਓਵਰ ਸਪੀਡ, ਬੈਲਟ?
ਸਾਰੇ ਓਵਰ ਸਪੀਡ ਦੇ, ਬੈਲਟ ਦੇ, ਹੈਲਮਟ ਦੇ, ਨੰਬਰ ਪਲੇਟ ਦੇ ਡੇਲੀ ਚਲਾਨ ਹੋ ਰਹੇ ਨੇ।
ਮਤਲਬ ਕਿ ਜਿਹੜੇ ਸੋਚ ਰਹੇ ਆ ਕਿ ਆਪਾਂ ਚੰਡੀਗੜ੍ਹ ਨਿਕਲ ਕੇ ਪੰਜਾਬ ਦੇ ਵਿੱਚ ਆ ਕੇ ਇੱਦਾਂ ਹੀ ਘੁੰਮਾਂਗੇ, ਹੁਣ ਉਹ ਵੀ ਉਹ ਚਲਾਨ ਦੇ ਵਿੱਚ ਘੁੰਮਣਗੇ?
ਨਹੀਂ ਨਹੀਂ ਨਹੀਂ, ਹੁਣ ਉਹ ਪਹਿਲਾ ਕੰਮ ਰਹੇਗਾ। ਦੇਖੋ ਤੁਸੀਂ ਜਾ ਕੇ ਜੀ, ਦਿਨੇ ਚੈੱਕ ਕਰਿਆ ਕਰੋ, ਜੈਬਰਾ ਲਾਈਨ ਤੋਂ ਪਿੱਛੇ ਖੜਦੇ ਨੇ। ਹੁਣ ਪਹਿਲਾ ਕੰਮ ਨਹੀਂ ਰਹੇਗਾ ਇੱਥੇ, ਹੁਣ ਇਹ ਚੰਡੀਗੜ੍ਹ ਤੋਂ ਸਖਤੀ ਹੈ ਇੱਥੇ।
ਤੇ ਹੁਣ ਤੱਕ ਤੁਸੀਂ ਕਿੰਨੀਆਂ ਗੱਡੀਆਂ ਜਾਂ ਹੁਣ ਤੱਕ ਕੋਈ ਆਇਆ ਕੋਈ ਅਣਪਛਾਤਾ ਵਿਅਕਤੀ ਹੈ ਕਿਸੇ ਦੀ ਗੱਡੀ ਦੇ ਵਿੱਚੋਂ ਜਾਂ ਕੋਈ ਚੀਜ਼ ਮਿਲੀ ਹੋਵੇ?
ਨਹੀਂ ਨਹੀਂ, ਗੱਡੀਆਂ ਵੀ ਚੈੱਕ ਕਰ ਰਹੇ ਹਾਂ ਜੀ, ਤੇ ਇਹ ਜਿਹੀ ਗੱਲ ਕੋਈ ਨਹੀਂ, ਚਲਾਨ ਡਰਿੰਕ ਡਰਾਈਵ ਦੇ ਕਰ ਰਹੇ ਹਾਂ ਜੀ, ਗੱਡੀਆਂ ਵੀ ਚੈੱਕ ਕਰ ਰਹੇ ਨਾਲ ਨਾਲ।
ਇਹ ਡੇਲੀ ਇੱਥੇ ਹੁਣ 3B2 ਦੇ ਵਿੱਚ ਲੱਗਦਾ ਨਾਕਾ?
ਡੇਲੀ ਲੱਗਦਾ, ਡੇਲੀ ਜੀ, 24 ਘੰਟੇ।
ਸਾਡੇ ਨਾਲ ਮੌਜੂਦ ਸੀਗੇ ਪ੍ਰਵਿੰਦਰ ਜੀ, ਜੋ ਕਿ ਇਸ ਟਾਈਮ ਟ੍ਰੈਫਿਕ ਪੁਲਿਸ ਦੇ ਸਬ ਇੰਸਪੈਕਟਰ ਨੇ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਤੇ ਹੋਰ ਵੀ ਦਿਖਾ ਰਹੇ ਹਾਂ, ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿੱਦਾਂ ਪ੍ਰੋਪਰ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇੱਕ ਇੱਕ ਗੱਡੀ ਨੂੰ ਚੈੱਕ ਕਰਕੇ ਭੇਜਿਆ ਜਾ ਰਿਹਾ, ਕੋਈ ਵੀ ਅਣਗਹਿਲੀ ਨਹੀਂ ਕੀਤੀ ਜਾ ਰਹੀ, ਤਾਂ ਕਿ ਇੱਥੇ 3B2 ਦੇ ਵਿੱਚ ਕੋਈ ਹੁੱਲੜਬਾਜ਼ੀ ਨਾ ਕਰੇ ਜਾਂ ਤਾਂ ਕੋਈ ਇੱਥੇ ਦਾ ਜਿਹੜਾ ਐਨਵਾਇਰਮੈਂਟ ਉਹ ਨਾ ਖਰਾਬ ਕਰੇ। ਤੁਸੀਂ ਜੁੜ ਚੁੱਕੇ ਸੀਗੇ Punjab Nation TV ਦੇ ਨਾਲ, ਮੈਂ ਕ੍ਰਿਸ਼ ਵਰਮਾ, ਕੈਮਰਾਮੈਨ ਸੰਦੀਪ ਦੇ ਨਾਲ।